ਮੇਥੇ, ਪਾਲਕ ਤੇ ਧਨੀਆ ਪਾ ਕੇ ਸਰ੍ਹੋਂ ਦੀਆਂ ਗੰਦਲਾਂ ਜੇ ਧਰੀਏ ਤੌੜੀ 'ਚ, ਫਿਰ ਬਣੇ ਲਾਜਵਾਬ ਜੀ। ਗੰਢਾ ਤੇ ਟਮਾਟਰ, ਅਦਰਕ ਤੇ ਲਸਣ ਪਾ ਕੇ ਲਾਈਏ ਦੇਸੀ ਘਿਓ ਦਾ ਤੜਕਾ, ਹੋਰ ਬਣਦਾ ਏ ਸਵਾਦ ਜੀ। ਬਾਥੂ ਹਾਲੋ ਹਰੀ ਮਿਰਚ ਪਾਈਏ ਥੋੜ੍ਹਾ ਜਿਹਾ ਮੱਖਣ, ਤੇ ਖਾਣ ਵਾਲਾ ਵਾਰ-ਵਾਰ ਕਰਦਾ ਏ ਯਾਦ ਜੀ। ਮੱਕੀ ਦੀ ਰੋਟੀ ਨਾਲ ਸੰਘਣੀ ਜਿਹੀ ਲੱਸੀ ਹੋਵੇ ਤੇ ਨਾਲ ਕਿਤੇ ਧਰਿਆ ਹੋਵੇ ਮੂਲੀ ਦਾ ਸਲਾਦ ਜੀ। ਮਹਿੰਗੇ ਭੋਜਨਾਂ ਨੂੰ ਮਾਤ ਪਾਉਂਦਾ ਏ ਭਦੌੜ ਵਾਲਿਆ। ਪੰਜਾਬੀਆਂ ਦੀ ਪਸੰਦ ਇਹਨੂੰ ਆਖਦੇ ਨੇ ਸਾਗ ਜੀ। ਭਾਗਾਂ ਵਾਲੇ ਬੰਦੇ ਜਿਹੜੇ ਖਾਂਦੇ ਇਹਨੂੰ ਰੀਝ ਨਾਲ, ਤੇ ਕਈ ਬੰਦਿਆਂ ਨੂੰ ਸਾਗ ਖਾ ਕੇ ਬਣਦਾ ਤੇਜ਼ਾਬ ਜੀ। ਇੱਕ ਸਾਲ ਪਹਿਲਾਂ ਵਾਲੇ ਪੰਜਾਬ ਦੀ ਸਿਫਤ ਕਰਾਂ ਤੇ ਵੱਡਿਆਂ ਕੋਲੋਂ ਰੱਖਦੀ ਸੀ ਸੁਹਾਣੀ ਘੁੰਡ ਕੱਢ ਕੇ। ਪੰਜਾਹ ਕੁ ਪੈਸੇ ਲਏ ਬਾਪੂ ਤੋਂ ਜਾਣਾ ਮੇਲੇ ਨੂੰ, ਕਲੀਆਂ ਵਾਲਾ ਕੁੜਤਾ ਚਾਦਰਾ ਪੱਗ ਦਾ ਲੜ ਛੱਡ ਕੇ। ਉੱਠ ਸਵੇਰੇ ਚਾਰ ਵਜੇ ਹਲ ਜੋੜਨੇ ਹਾਲੀਆਂ ਨੇ, ਭੱਤਾ ਲੈ ਕੇ ਜਾਂਦੀਆਂ ਸੀ ਖੇਤਾਂ ਨੂੰ ਸਜ ਧਜ ਕੇ। ਖੂਹਾਂ ਤੋਂ ਪਾਣੀ ਲਾਉਣਾ, ਫਸਲਾਂ ਢੋਣੀਆਂ ਗੱਡਿਆਂ ਤੇ, ਕੱਚੇ ਘਰਾਂ ਤੇ ਮੋਰ ਉਡਾਉਂਦੇ ਸੀ ਇੱਕ ਦੂਜੇ ਤੋਂ ਵੱਧ ਕੇ। ਹੈਰੋਇਨ, ਸਮੈਕ, ਚਿੱਟੇ ਨੂੰ ਕੌਣ ਜਾਣਦਾ ਸੀ? ਭੰਗ, ਪੋਸਤ, ਫੀਮ ਜਾਂ ਦਾਰੂ ਪੀਂਦੇ ਸੀ ਘਰ ਦੀ ਕੱਢ ਕੱਢ ਕੇ। ਭਦੌੜ ਵਾਲਿਆ ਲੋਕ ਸੀ ਰਾਖੀ ਕਰਦੇ ਇੱਜ਼ਤਾਂ ਦੀ, ਪਿੰਡ ਦੀ ਧੀ ਨੂੰ ਸਮਝਦੇ ਸੀ ਉਦੋਂ ਭੈਣਾਂ ਤੋਂ ਵੱਧ ਕੇ। ਕੋਈ ਆਖਦਾ ਮੇਰਾ ਹੈ ਨਾਮ ਵੱਡਾ ਤੇ ਕੋਈ ਆਖਦਾ ਮੇਰਾ ਪਰਿਵਾਰ ਵੱਡਾ। ਕੋਈ ਆਖਦਾ ਮੇਰੀ ਹੈ ਸੋਚ ਵੱਡੀ ਤੇ ਕੋਈ ਆਖਦਾ ਮੇਰਾ ਕਾਰੋਬਾਰ ਵੱਡਾ। ਕੋਈ ਆਖਦਾ ਸੂਰਜ ਤੋਂ ਚੰਨ ਵੱਡਾ, ਕੋਈ ਆਖਦਾ ਇਹ ਸੰਸਾਰ ਵੱਡਾ, ਕੋਈ ਆਖਦਾ ਸਾਇੰਸ ਦੀ ਖੋਜ ਵੱਡੀ ਤੇ ਕੋਈ ਆਖਦਾ ਪਰਵਰਦਗਾਰ ਵੱਡਾ, ਜੋ ਸਭ ਦੇ ਢਿੱਡ ਹੈ ਭਰੀ ਜਾਂਦਾ। ਕੋਈ ਆਖਦਾ ਰੱਬ ਦਾ ਭੰਡਾਰ ਵੱਡਾ, ਕੋਈ ਆਖਦਾ ਵਿਸ਼ਵਾਸਘਾਤ ਵੱਡਾ ਤੇ ਕੋਈ ਆਖਦਾ ਵਫਾਦਾਰ ਵੱਡਾ। ਭਦੌੜ ਵਾਲਿਆ ਜੋ ਕਿਸੇ ਦਾ ਰੱਖੇ ਪਰਦਾ ਬੰਦਾ, ਉਹ ਹੈ ਸਮਝਦਾਰ ਵੱਡਾ। ਪੜ੍ਹਨ ਲਿਖਣ ਤੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ? ਕੁਰਬਾਨੀਆਂ ਦੇ ਇਤਿਹਾਸ ਦੇ ਵਿੱਚ ਨਾਂ ਰਹੂਗਾ ਦਰਜ ਪੰਜਾਬੀ ਦਾ। ਗਿੱਧਾ, ਭੰਗੜਾ, ਘੋਲ, ਕਬੱਡੀ, ਇਹ ਇੱਕ ਵਰਗ ਪੰਜਾਬੀ ਦਾ। ਮਾਂ ਬੋਲੀ ਦੀ ਸੇਵਾ ਕਰਨਾ ਬਣਦਾ ਫਰਜ਼ ਪੰਜਾਬੀ ਦਾ। ਭਦੌੜ ਵਾਲਾ ਇਹਨੂੰ ਸਿਜਦਾ ਕਰਦਾ, ਲਾਹੁੰਦਾ ਕਰਜ਼ ਪੰਜਾਬੀ ਦਾ। ਮੰਨੀਏ ਤਾਂ ਪੰਜ ਸੱਤ ਮੀਟਰ ਦਾ ਕੱਪੜਾ ਜੇ ਸਿਰ ਤੇ ਸਜਾਈਏ, ਅਖਵਾਉਂਦੀ ਹੈ ਜੀ ਪੱਗ। ਜਾਤ ਗੋਤ ਹੋਵੇ ਭਾਵੇਂ ਕੋਈ ਵੀ ਬੰਦੇ ਦਾ, ਇਹਨੂੰ ਸਿੱਖ ਸਰਦਾਰ ਬਣਾਉਂਦੀ ਹੈ ਜੀ ਪੱਗ। ਅਣਖ ਤੇ ਗੌਰਵ ਸੱਭਿਆਚਾਰ ਦਾ ਪ੍ਰਤੀਕ ਇਹ, ਆਪਣੇ ਵਿਰਸੇ ਦੀ ਯਾਦ ਦਿਵਾਉਂਦੀ ਹੈ ਜੀ ਪੱਗ। ਗੁਰੂ ਦਰਸ਼ਨਾਂ ਦੇ ਵਿੱਚ ਦਿੱਤੀ ਜਾਂਦੀ ਪੱਗ ਤੇ ਯਾਰੀ ਲਈ ਸਿਰ ਵੀ ਲੁਹਾਉਂਦੀ ਹੈ ਜੀ ਪੱਗ। ਜੰਗ ਦੇ ਮੈਦਾਨ ਵਿੱਚ ਕਰਦੀ ਸਹਾਇਤਾ, ਸਿਰ ਦੀ ਇਹ ਸੱਟ ਤੋਂ ਬਚਾਉਂਦੀ ਹੈ ਜੀ ਪੱਗ। ਸਿੱਖ ਦੀ ਪੱਗ ਨੂੰ ਭਦੌੜ ਵਾਲਿਆ ਪਾਵੇ ਕੋਈ ਹੱਥ, ਇੱਕੀਆਂ ਦੀ ਇਕੱਤੀ ਫਿਰ ਪਾਉਂਦੀ ਹੈ ਜੀ ਪੱਗ। ਜੇ ਕੋਈ ਪੁੱਛੇ ਸਿੱਖੀ ਬਾਰੇ ਤਾਂ ਮੈਂ ਦੱਸਾਂ ਸਿੱਖੀ ਬਾਰੇ ਕਿ ਸਿੱਖਾਂ ਨੇ ਸਿੱਖੀ ਲਈ ਕਿੰਨਾ ਜ਼ੁਲਮ ਹੰਢਾਇਆ ਸੀ। ਤੇ ਚਾਰ ਪੁੱਤ ਵਾਰੇ, ਮਾਂ ਵਾਰ ਦਿੱਤੀ ਪੰਜਵੀਂ, ਛੇਵਾਂ ਪਿਤਾ ਵਾਰ, ਸੱਤਵਾਂ ਆਪ ਵੀ ਗਵਾਇਆ ਸੀ। ਕੋਈ ਸਿੱਖੀ ਲਈ ਬਹਿ ਗਿਆ ਤੱਤੀ ਤਵੀ ਉੱਤੇ ਤੇ ਕਿਸੇ ਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਸੀ। ਕੋਈ ਸਿੱਖੀ ਲਈ ਚੜ੍ਹ ਗਿਆ ਚਰਖੜੀਆਂ ਦੇ ਉੱਤੇ, ਕਿਸੇ ਨੇ ਸਿੱਖੀ ਲਈ ਤਨ ਆਰਿਆਂ ਨਾਲ ਚਿਰਵਾਇਆ ਸੀ। ਕੋਈ ਸਿੱਖੀ ਲਈ ਉਬਾਲੇ ਖਾ ਗਿਆ ਦੇਗਾਂ ਦੇ ਵਿੱਚ, ਕਿਸੇ ਨੇ ਸਿੱਖੀ ਦੇ ਲਈ ਖੋਪਰ ਲੁਹਾਇਆ ਸੀ। ਕੋਈ ਸਿੱਖੀ ਲਈ ਖੜ੍ਹ ਗਿਆ ਸਰਹੰਦ ਦੀਆਂ ਨੀਹਾਂ ਵਿੱਚ, ਕਿਸੇ ਨੇ ਸਿੱਖੀ ਲਈ ਸੀਸ ਤਲੀ ਤੇ ਟਿਕਾਇਆ ਸੀ। ਉਹਨਾਂ ਸ਼ਹੀਦਾਂ ਨੂੰ ਭਦੌੜ ਵਾਲਿਆ ਚੁੱਕਦਾ ਏ ਸੀਸ ਸਾਡਾ, ਜਿਨ੍ਹਾਂ ਨੇ ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਨਿਭਾਇਆ ਸੀ।
ਜਦੋਂ ਗੁਰਸਿੱਖ ਕੋਈ ਮਿਲੇ ਗੁਰਸਿੱਖ ਤਾਈਂ, ਸਤਿ ਸ੍ਰੀ ਅਕਾਲ ਜਾਂ ਬੁਲਾਈ ਜਾਂਦੀ ਫਤਿਹ ਹੈ। ਚਾਲੀ ਸਿੰਘਾਂ ਨੇ ਬੇਦਾਵਾ ਦੇ ਕੇ ਬੁਲਾਤੀ ਫਤਿਹ ਗੁਰੂ ਜੀ ਨੂੰ। ਮਾਈ ਭਾਗੋ ਨੇ ਮੈਦਾਨੇ ਜੰਗ ਉੱਤੇ ਪਾਈ ਫਤਿਹ ਹੈ। ਪੰਜ ਸੀਸ ਲੈ ਕੇ ਫਿਰ ਸਾਜਿਆ ਪੰਥ ਖਾਲਸਾ, ਪੰਜਾਂ ਸਿੰਘਾਂ ਤਾਈਂ ਬੋਲਣੀ ਸਿਖਾਈ ਪਹਿਲਾ ਫਤਿਹ ਹੈ। ਸੂਬੇ ਦੀ ਕਚਹਿਰੀ ਵਿੱਚ ਜੋਰਾਵਰ ਫਤਿਹ ਸਿੰਘ ਜੀ ਨੇ ਮੰਨੀ ਨਹੀਂ ਈਨ ਤੇ ਬੁਲਾਈ ਜਾ ਕੇ ਫਤਿਹ ਹੈ। ਫੱਫੇ ਪੈਰ ਬਿੰਦੀ ਤੱਤਾ ਹਾਹੇ ਨੂੰ ਸਿਹਾਰੀ, ਸ਼ਹੀਦਾਂ ਦੇ ਖੂਨ ਨਾਲ ਲਿਖਾਈ ਗਈ ਫਤਿਹ ਹੈ। ਜਿਹਦੇ ਮਨ ਵਿੱਚ ਫਤਿਹ, ਉਹਦੀ ਕੰਮ ਵਿੱਚ ਫਤਿਹ। ਭਦੌੜ ਵਾਲਿਆ ਸਾਡੇ ਗੁਰੂ ਨੇ ਬਣਾਈ ਐਸੀ ਫਤਿਹ ਹੈ।